ਸ਼ਬਦ ਵਿਚਾਰ। ਸਤਿਗੁਰ ਸੇ ਮਨ ਨਿਰਮਲਾ, ਹਉਮੈ ਤਜ ਵਿਕਾਰ। ਆਪ ਛੋੜ ਜੀਵਤ ਮਰੈ, ਗੁਰ ਕੈ ਸ਼ਬਦ ਵਿਚਾਰ। ਅੰਧਾ ਤਾਵਤ ਰਹਿ ਗਈ, ਲਾਗਾ ਸਾਚ ਪਿਆਰ। ਸੱਚ ਰਤੇ ਮੁਖ ਉਜਲੇ, ਤਿਨ ਸਾਚੇ ਦਰਬਾਰ। ਸਤਿਗੁਰ ਪੁਰਖ ਨਾ ਮੰਨਿਓ, ਸ਼ਬਦ ਨਾ ਲਗੋ ਪਿਆਰ। ਇਸਨਾਨ ਦਾਨ ਜੇਤਾ ਕਰੈ, ਦੂਜੇ ਭਏ ਖੁਆਰ। ਹਰ ਜੀਉ ਆਪਣੀ ਕਿਰਪਾ ਕਰੇ, ਤਾਂ ਲਾਗੇ ਨਾਮ ਪਿਆਰ। ਨਾਨਕ ਨਾਮ ਸਮਾਲਤੋਂ, ਗੁਰ ਕਾ ਹੇਤ ਅਪਾਰ। ਸ੍ਰੀ ਰਾਗ ਮਹੱਲਾ ਤੀਜਾ। ਕਿਸ ਹਉ ਸੇਵੀ ਕਿਆ ਜਪ ਕਰੀ, ਸਤਿਗੁਰ ਪੁੱਛੋਂ ਜਾਈ। ਸਤਿਗੁਰ ਕਾ ਭਾਣਾ ਮੰਨ ਲਏ, ਵਿੱਚੋਂ ਆਪ ਗਵਾਈ। ਏਹਾ ਸੇਵਾ ਚਾਕਰੀ, ਨਾਮ ਵਸੈ ਮਨ ਆਈ। ਨਾਮ ਹੀ ਤੇ ਸੁਖ ਪਾਈਐ, ਸਾਚੈ ਸ਼ਬਦ ਸੁਹਾਇ। ਮਨ ਮੇਰੀ ਅਨਦਿਨ ਜਾਗਰ ਚੇਤ, ਆਪਣੀ ਖੇਤੀ ਰੱਖ ਲੈ, ਕੂੰਜ ਪੜੈਗੀ ਖੇਤ। ਰਹਾਉ। ਮਨ ਕੀਆਂ ਇੱਛਾ ਪੂਰੀਆਂ, ਸ਼ਬਦ ਰਹਾ ਭਰਪੂਰ। ਭੈ ਪਾਈ ਭਗਤ ਕਰੈ ਦਿਨ ਰਾਤੀ, ਹਰ ਜੀਉ ਵੇਖੈ ਦਾ ਹਜੂਰ। ਸੱਚੇ ਸ਼ਬਦ ਸਦਾ ਮਨ ਰਾਤਾ, ਭਰਮ ਗਿਆ ਸਰੀਰੋਂ ਦੂਰ। ਨਿਰਮਲ ਸਾਹਿਬ ਪਾਇਆ, ਸਾਚਾ ਗੁਣੀ ਗਹੀਰ। ਜੋ ਜਾਗੇ ਸੈ ਉਬਰੈ, ਸੁਤੇ ਗਏ ਮੁਹਾਈ। ਸੱਚਾ ਸ਼ਬਦ ਨਾ ਪਛਾਣਿਓ, ਸੁਪਨਾ ਗਿਆ ਵਿਹਾਈ। ਹੋਈਐ ਘਰ ਕਾ ਆਪਾ ਹੋਣਾ, ਜੋ ਆਇਆ ਤੂੰ ਜਾਈ। ਮਨਮੁਖ ਜਨਮ ਬਿਰਥਾ ਗਿਆ, ਕਿਆ ਮੂੰਹ ਦਿਸੀ ਜਾਏ। ਸਭ ਕਿਛ ਆਪੇ ਆਪ ਹੈ, ਹਉਮੈ ਵਿੱਚ ਕਹਿ ਨ ਜਾਈ। ਗੁਰ ਕੈ ਸ਼ਬਦ ਪਛਾਣੀਐ, ਦੁਖ ਹਉਮੈ ਵਿੱਚੋਂ ਜਾਈ। ਸਤਿਗੁਰ ਸੇਵਨ ਆਪਣਾ, ਹਉ ਤਿਨ ਕੈ ਲਾਗੂ ਪਾਏ। ਨਾਨਕ ਦਰ ਸੱਚੇ ਸਚਿਆਰ ਹੈ, ਹਉ ਤਿਨ ਬਲਿਹਾਰ ਜਾਉ। ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਹੈ ਗੁਰੂ ਮਹਾਰਾਜ ਜੀਆਂ ਦਾ। ਕੁਝ ਘੜੀਆਂ, ਕੁਝ ਪਲ ਬਾਣੀ ਪੜ੍ਹੀ ਗਈ, ਆਪ ਜੀ ਨੇ ਸੁਣੀ। ਮਹਾਰਾਜ ਕਿਰਪਾ ਕਰਨ, ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਭਾਈ ਬਾਣੀ ਸੁਣਨ ਦੇ ਨਾਲ ਸੁਰਤ ਜੁੜਦੀ ਰੱਬ ਦੇ ਨਾਲ। ਸਭ ਤੋਂ ਵੱਡੀ ਗੱਲ ਮਨ ਵਿੱਚ ਸ਼ਾਂਤੀ ਬਣਦੀ ਹੈ, ਦੁੱਖ ਕਲੇਸ਼ਾਂ ਦਾ ਨਾਸ ਹੁੰਦਾ ਤੇ ਮਨ ਵਿੱਚ ਨਾਮ ਰੂਪੀ ਧਨ ਪ੍ਰਗਾਸ ਹੁੰਦਾ। ਜਿਉਂ-ਜਿਉਂ ਬਾਣੀ ਪੜ੍ਹਾਂਗੇ, ਪ੍ਰੇਮ ਦੇ ਨਾਲ ਸੁਣਾਂਗੇ, ਰੱਬ ਨਾਲ ਸੁਰਤੀ ਜੁੜਦੀ ਹੈ। ਸਭ ਤੋਂ ਵੱਡੀ ਸੋਭਾ ਬਾਣੀ ਪੜ੍ਹਨ ਦੀ ਤੇ ਸੁਣਨ ਦੀ ਕਿ ਮਨ ਪਰਮਾਤਮਾ ਦੇ ਪ੍ਰਤੀ ਵਫਾਦਾਰ ਬਣ ਜਾਂਦਾ ਹੈ। ਮਨ ਵਿੱਚ ਭਰੋਸਾ ਬਣਦਾ ਪਰਮਾਤਮਾ ਪਰਮੇਸ਼ਰ ਤੇ, ਜੀਵ ਆਤਮਾ ਭਗਤੀ ਵਾਲੇ ਮਾਰਗ ਤੇ ਤੁਰਦੀ ਹੈ। ਦਾਸਾਂ ਨਾਉ ਦੇ ਕਿਰਤ ਕਮਾਈ ਕਰਕੇ ਪਰਮਾਤਮਾ ਦੀ ਖੁਸ਼ੀ ਮਾਣਦੇ ਨੇ। ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਮਿਲੇ, ਫਿਰ ਬਾਣੀ ਵਿੱਚ ਰਸ ਆਉਂਦਾ ਹੈ। ਪਾਠ ਸੁਣਨ ਦਾ ਵੀ, ਪਾਠ ਕਰਨ ਦਾ ਵੀ ਫਿਰ ਗਿਆਨ ਪੈਦਾ ਹੁੰਦਾ ਹੈ ਪਰਮਾਤਮਾ ਦੇ ਉਸ ਅਥਾਹ ਪਿਆਰ ਦੇ, ਜਿਹਦੇ ਵਿੱਚੋਂ ਧਰਮ ਪੈਦਾ ਹੋਇਆ, ਸੁਮੱਤ ਮਿਲੀ, ਸਿਮਰਨ ਮਿਲਿਆ। ਤੇ ਜਿਉਂ-ਜਿਉਂ ਸਿਮਰਨ ਵਧੇਗਾ, ਤਿਵੇਂ ਤਿਵੇਂ ਭਾਈ ਮਨ ਵਿਕਾਰਾਂ ਵਾਲੇ ਪਾਸੇ ਹਟ ਕੇ ਸੁਭ ਕਰਮਾਂ ਤਾਰਣੀ ਬਣ ਕੇ ਜੋਤੀ ਜੋਤ ਰਲੀ ਸੰਪੂਰਨ ਥੀਆ ਦੀ ਅਵਸਥਾ ਪਾ ਲੈਂਦੇ ਨੇ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ, ਨਦਰ ਕਰੈ ਸੱਚੇ ਸਚਿਆਰ ਹੈ, ਹਉ ਤਿਨ ਬਲਿਹਾਰੇ ਜਾਉ। ਜਿਨ੍ਹਾਂ ਦੇ ਉੱਤੇ ਰੱਬ ਨੇ ਕਿਰਪਾ ਕਰਕੇ ਸ਼ਬਦ ਦੀ ਦਾਤ ਬਖਸ਼ੀ, ਇਹਨਾਂ ਦਾ ਹਿਰਦਾ ਭਾਈ ਸ਼ਬਦ ਰੂਪੀ ਸੁਰਤ ਨਾਲ ਜੁੜ ਗਿਆ, ਉਹ ਆਪਣਾ।